ਕੌਣ ਬੋਲਦੇ ਤੁਸੀਂ?
ਫੋਨ ਨਹੀਂ ਚੁੱਕਦਾ ਯਾਰ
ਕੌਣ ਬੋਲਦੇ ਤੁਸੀਂ?
ਮੈਂ ਦੱਸ ਵਾਰ
ਹਾਂਜੀ।
ਕੀ ਚੱਕਰ ਆ?
ਹੈਲੋ।
ਮੈਂ ਫੋਨ ਨਹੀਂ ਚੁੱਕਦਾ ਕੀ ਗੱਲ ਆ?
ਕੌਣ ਬੋਲਦੇ ਤੁਸੀਂ? ਹੈਲੋ। ਹਾਂ, ਕੌਣ ਹੈ?
ਉਹ ਮੈਂ ਰਿਕਾਰਡ ਇਹ ਰਿਕਾਰਡਿੰਗਾਂ ਢਾਹ ਦੂੰ ਤੈਨੂੰ ਮੈਂ ਕਰੀ ਜਾਂਦਾ ਨਾਲੇ ਬੋਲਣਾ ਦੱਸ ਵਾਰ
ਹਾਂ ਦੱਸ ਹਾਂ ਦੱਸ।
ਫੋਨ ਨਹੀਂ ਚੁੱਕਦਾ ਕੀ ਚੱਕਰ ਆ?
ਅਨਨੋਨ ਨੰਬਰ ਨਹੀਂ ਚੁੱਕਦਾ।
ਮੈਂ ਅਨਨੋਨ ਨੰਬਰ ਨਹੀਂ ਚੁੱਕਦਾ ਹੁੰਦਾ।
ਤੇ ਚਲੋ ਚੁੱਕ ਲੈ ਯਾਰ ਤਾਂ ਜ਼ਰੂਰੀ ਤਾਂ ਕੀ ਸਾਲ ਕਰਾ ਕੇ ਆਦਾ ਫਿਰ ਚੁੱਕਣਾ
ਹਾਂ ਦੱਸ। ਹਾਂ ਦੱਸੋ ਕੀ ਗੱਲ ਕੀ ਆ?
ਦੱਸਦਾ ਨਹੀਂ ਆ ਦੱਸਾਂ ਆ ਗਈ ਰੁਪਈਆ ਤੇ 30 ਲੱਖ ਤੇ ਦੱਸ ਮੇਰਾ ਕਿੱਦਾਂ ਕਰਾਉਣਾ ਜਦੋਂ ਫੜਾਉਣਾ
ਹੂੰ। ਹੂੰ। ਭਰਾਵਾ ਫਿਰ
ਤੇ ਮੈਨੂੰ ਤੇ ਵੀ ਮੈਂ ਜਦ ਘੜੀ ਮੁੜੀ ਮੈਂ ਘਰਾਂ 'ਚ ਗੋਲੀਆਂ ਨਹੀਂ ਬਣਾਉਣੀਆਂ ਠੀਕ ਹੈ ਮੇਰਾ ਭਰਾ
ਹਾਂ। ਹੂੰ।
ਬਾਕੀ ਤੈਨੂੰ ਪਤਾ ਲੱਗ ਹੀ ਗਿਆ ਕਿੱਦਾਂ ਹੈਲੋ
ਹਾਂਜੀ ਹਾਂਜੀ ਦੱਸੋ।
ਸਾਡੇ ਕੋਲ ਕਿੱਥੇ
ਭਰਾਵਾ ਸਾਡੇ ਉਹ ਕਿੱਥੇ ਹੈਗੇ ਅਸੀਂ ਤਾਂ ਗੁਜ਼ਾਰਾ ਕਰਨ ਡਏ ਆ ਤੈਨੂੰ 30 ਲੱਖ ਕਿੱਥੋਂ ਦੇ ਦਈਏ?
ਨਾ ਤੇ ਮੇਰਾ ਵੀ ਨੁਕਸਾਨ ਨਾ ਕਰਾਈ ਜਾਂਦਾ ਮੇਰੇ ਤੋਂ ਤੇ ਜੇ ਤੂੰ ਦਾ ਫੋਨ ਚੁੱਕਦਾ ਤੇ ਤੇਰੇ ਨਾਲ ਵੀ ਕੰਮ ਨਹੀਂ ਹੋਣਾ ਆਪ ਆਪਦੀ ਹਰਕਤ ਕਰਕੇ ਕਰਾਇਆ ਸੀ
ਮੈਂ ਕਿਹਾ ਉਹ ਭਰਾਵਾ ਅਸੀਂ ਤੇ ਆਪ ਦਿਨ ਕੱਟਣ ਡਏ ਆ।
ਤੇ ਜੇ ਕੱਟਣਾ ਨਾ ਉਦੋਂ ਦਾ ਫੋਨ ਚੁੱਕਦਾ ਨਾ ਨੁਕਸਾਨ ਕਰਾ ਕੇ ਫੋਨ ਮੰਨ ਲਾ ਬੇਇੱਜ਼ਤੀ ਕਰਾ ਕੇ ਅੱਜ ਫੋਨ ਚੁੱਕਿਆ ਉਦੋਂ ਦਾ ਚੁੱਕਾ ਜਾਂਦੇ ਉਦੋਂ ਦੀਆਂ ਰਿਕਾਰਡਿੰਗਾਂ ਸੁਣਦੀ ਫਿਰ
ਰਿਕਾਰਡਿੰਗ ਤੇ ਭਰਾ ਮੈਂ ਕਦ- ਮੈਂ ਆਨਲਾਈਨ ਵੀਰ ਫੋਨ ਚੁੱਕਦਾ ਨਹੀਂ ਕਿਸੇ ਦਾ।
ਤੇ ਚੱਲ ਕੋਈ ਨੀ ਚੁੱਕਦਾ ਨਾ ਤੇ ਅੱਜ ਆਹ ਕੰਮ ਨਹੀਂ ਹੋਣਾ ਤੇਰੇ ਨਾਲ ਜਿਹੜਾ ਹੋਇਆ।
ਹਾਂ ਦੱਸ ਹੁਣ ਕੀ ਗੱਲ ਹੈ
ਆ ਨੁਕਸਾਨ ਨਾ ਕਰਵਾਈ ਮੇਰੇ ਤੋਂ ਠੀਕ ਆ ਨਾ ਮੈਂ ਚਾਹੁੰਦਾ ਕਿ ਮੈਂ ਤੇਰੇ ਨਾਲ ਨਜਾਇਜ਼ ਨੁਕਸਾਨ ਕਰਾਂ। ਜਿਹੜੀ ਗੱਲ ਕਰਨ ਵਾਲੀ ਤੂੰ ਤੇ ਮੈਨੂੰ ਪੇਮੈਂਟਾਂ ਦੱਸ ਕਰਕੇ ਤੇ ਕਿੱਥੇ ਫੜਾਉਣਾ।
ਉਹ ਭਰਾਵਾ ਮੇਰੇ ਕੋਲ ਕੁਛ ਨਹੀਂ ਹੈਗਾ ਮੈਂ ਤੇ ਆਪ ਗੁਜ਼ਾਰਾ ਕਰਨ ਦਿਆਂ। ਸਾਡੇ ਕੋਲ ਕੀ ਹੈਗਾ?
ਮੈਂ ਪਤਾ ਵਾ ਨਹੀਂ ਹੈਗਾ ਤੇ ਮੈਂ ਤੈਨੂੰ ਫੋਨ ਲਾਇਆ ਮੈਂ ਉਹਦਾ ਥੋੜਾ ਲਾਇਆ ਵਾ।
ਹੂੰ। ਅਸੀਂ ਤਾਂ ਅਸੀਂ ਤਾਂ ਭਰਾਵਾ ਡ- ਅਸੀਂ ਤਾਂ ਭਰਾਵਾ ਦਿਨ ਕੱਟਣ ਦੇ ਦਿਨ।
ਸਾਰਾ ਕੁਝ ਪਤਾ ਤੇਰੇ ਬਾਰੇ ਕਿੱਥੇ ਤੇਰਾ ਕੀ ਚੱਲ ਕੀ ਚੱਲਦਾ ਸਾਰੇ ਘਰਿਆਲੇ ਦੇ ਸਾਰੇ ਜਿਹੜੀ ਜ਼ਿਆਦਾ ਤੇਰੇ ਕੋਲ ਆ ਤੇ ਅਜੇ ਹੈਗਾ ਨੀ ਤੇਰੇ ਤੋਂ ਕੁਝ
ਹੂੰ।
ਲੱਗਦਾ ਨਹੀਂ ਆ। ਯਾਰ ਸਾਰੇ ਘਰਿਆਲੇ ਜਿੰਨੇ ਤੇਰੇ ਤੋਂ ਪਹਿਲਾਂ ਤੋਂ ਜ਼ਿਆਦਾ ਨਾ
ਭਰਾਵਾ ਅਸੀਂ ਤੇ ਕਰਜ਼ੇ ਲੈ ਲੈ ਕੰਮ ਕੀਤੇ ਆ ਤੇ ਕਰਜ਼ਾ ਹੀ ਲਾ ਲਾ ਅਸੀਂ ਇਦਾਂ ਦੇ ਹੋ ਗਏ ਆ ਤੇ ਅਸੀਂ ਕਿੱਥੋਂ ਤੈਨੂੰ ਦੇ ਦਈਏ?
ਤੇ ਜਿੱਦਾਂ ਇੰਨੇ ਫੜ ਕੇ ਹੋਰ ਕਰਜ਼ਾ ਫੜ ਲੈ ਯਾਰ।
ਹੂੰ, ਭਰਾਵਾ ਕੀ
ਆਹ ਤੂੰ ਵੇਲਾ
ਹੈਂ?
ਇਹ ਗੱਲ ਦਾ ਨੀ ਤੈਨੂੰ ਕਿੱਥੋਂ ਦੇਣੇ ਆ ਤੂੰ ਵੇਲਾ ਕਿੱਥੋਂ ਦੇਣੇ ਆ? ਉਹ ਮੈਂ ਹੁਣ ਤੂੰ ਵੇਲਾ ਕਿੱਥੋਂ ਦੇਣੇ ਆ?
ਭਰਾ ਮੇਰੇ ਤੋਂ ਨਹੀਂ ਕੁਛ ਹੈਗਾ ਸਹੀ ਗੱਲ ਤੁਹਾਨੂੰ ਮੇਰੇ ਤੋਂ ਤੇ ਕੁਛ ਨਹੀਂ ਹੈਗਾ।
ਠੀਕ ਹੈ ਮੈਂ ਫਿਰ ਤਗੜਾ ਰਹੀ ਫਿਰ ਕੋਈ ਨਹੀਂ ਹੋ ਜਾਏਗਾ ਤੇ।
ਹਾਂ।
ਉਹਨੇ ਅੱਗੇ ਤੈਨੂੰ ਮੈਂ ਟ੍ਰੇਲਰ ਦਿੱਤਾ ਤੈਨੂੰ ਮੈਂ ਦੱਸਦਾ ਫਿਰ ਨਹੀਂ ਹੈਗੇ ਤੇ।
ਹੂੰ।
ਠੀਕ ਆ।
ਕੀ ਨਾਂ ਤੁਹਾਡਾ?
ਸਤਨਾਮ ਸਿੰਘ।
ਕੀ ਕੰਮ ਕੀ ਕਰਦੇ ਤੁਸੀਂ?
ਮੇਰਾ ਸੁਨਿਆਰੇ ਦੀ ਦੁਕਾਨ ਆ।
ਕੀ ਗੱਲ ਹੋਈ ਜੋ ਗੋਲੀਆਂ ਚੱਲੀਆਂ ਇੱਥੇ?
ਅਸੀਂ ਰੋਟੀ ਪਾਣੀ ਖਾ ਕੇ ਰਾਤ ਸੁੱਤੇ ਆ ਲੰਮੇ ਪੈਣ ਲੱਗੇ ਹਲੇ। ਤੇ ਇੱਕਦਮ ਸਾਨੂੰ ਖੜਾਕਾ ਆਇਆ ਅਸੀਂ ਜੋ ਭੱਜ ਕੇ ਵੇਖਿਆ ਤੇ ਉਹਨਾਂ ਨੂੰ ਬੰਦੇ ਅਣਸਿਰ ਤੇ ਬੰਦੇ ਫਾਇਰ ਕਰਕੇ ਭੱਜ ਗਏ ਸੀ। ਕੈਮਰੇ ਵੇਖੇ ਤੇ ਕੈਮਰੇ 'ਚ ਸਾਨੂੰ ਕੋਈ ਸਮਝ ਨਹੀਂ ਆਈ।
ਕੀ ਕਾਰਨ ਕੋਈ ਰੰਜਿਸ਼ ਸੀ ਕੀ ਕਾਰਨ ਕੀ ਬਣਿਆ ਹੈ?
ਰੰਜਿਸ਼ ਤੇ ਕੋਈ ਨਹੀਂ ਆਈ ਤੋਂ ਅੱਠ ਦਿਨ ਪਹਿਲਾਂ ਮੈਨੂੰ ਕੋਈ ਬਾਹਰੋਂ ਕਾਲਾਂ ਆਈਆਂ ਪਰ ਮੈਂ ਫੋਨ ਨਹੀਂ ਚੁੱਕਿਆ ਕਿਉਂਕਿ ਬਾਹਰ ਦਾ ਨੰਬਰ ਹੀ ਸਾਡਾ ਕੋਈ ਬਾਹਰ ਹੈਗਾ ਨਹੀਂ ਇਸ ਕਰਕੇ ਮੈਂ ਕਿਹਾ ਵੀ ਕੋ- ਮੈਂ ਫੋਨ ਚੁੱਕ ਕੇ ਕੀ ਕਰਨਾ ਵਾ।
ਕਿਸੇ ਨਾਲ ਕੋਈ ਲੜਾਈ ਝਗੜਾ ਹੋਵੇ ਜਾਂ ਕੋਈ ਰੰਜਿਸ਼
ਸਾਡਾ ਕਿਸੇ ਨਾਲ ਲੜਾਈ ਨਹੀਂ ਪਿੰਡ 'ਚ ਪੁੱਛ ਸਕਦੇ ਤੁਸੀਂ
ਕੋਈ ਪੈਸੇ ਦੀ ਮੰਗ ਕੀਤੀ ਗਈ
ਤੀਹ 30 ਲੱਖ ਰੁਪਏ ਫਿਰੌਤੀ ਮੰਗੀ ਆ ਰੱਬ ਚਾਚੂ ਵਾਲਾ ਆਪਣਾ ਨਾਂ ਦੱਸਦਾ ਵਾ ਮੈਨੂੰ ਵਾਇਸ ਮੈਸੇਜ ਭੇਜਿਆ ਨੇ ਗੋਲੀਆਂ ਚਲਾਉਣ ਤੋਂ ਅੱਧੇ ਘੰਟੇ ਬਾਅਦ ਉਹਨੇ ਫੋਨ ਕਰਤਾ ਵਾ। ਤੇ ਮੈਂ ਤੈਨੂੰ ਟ੍ਰੇਲਰ ਵਿਖਾਤਾ ਵਾ ਤੇ ਹੁਣ ਆਪਦੇ ਬੱਚਿਆਂ ਦੀ ਹਿਫਾਜ਼ਤ ਕਰ ਲਈ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਆ ਕਿ ਸਾਡੇ ਪਰਿਵਾਰ ਦੀ ਰੱਖਿਆ ਕੀਤੀ ਜਾਵੇ ਜੇ ਕੋਈ ਸਾਡਾ ਨੁਕਸਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਪੁਲਿਸ ਹੋਊਗੀ ਜਾਂ ਪ੍ਰਸ਼ਾਸਨ ਹੋਊਗਾ।